ਛੋਟੀ ਕਰ ਨਾ ਮੇਰਾ ਭਾਈ ਇਹ 500 ਰੁਪਏ ਲੈਂਦੇ ਛੋਟੀ ਕਰ ਨਾ ਬਰਾਤ ਲੈ ਕੇ ਪਹਿਲ ਸਟੈਂਟਰੀ ਹੈ ਜਿਹੜੀ ਹਾਂਸੀ ਰਾਹੀਂ ਕਰ ਰਿਹਾ ਹੈ ਜਿਵੇਂ ਰੀਵਨ ਕੱਟਦੇ ਹੁੰਦੇ ਨੇ ਆਪਾਂ ਕਹਿੰਨੇ ਵੀ ਹਾਂਸੀ ਤੇ ਬਹਿ ਕੇ ਰੀਵਨ ਕੱਟੂਗਾ ਤੇਰਾ ਮਾਲ ਵੀ ਤੇਰਾ ਮਾਲ ਵੀ ਮੈਂ ਮਾਰਦਾ ਦੇਖ ਸਕਦੇ ਹੋ ਜਿਹੜੇ ਬੀਬੀ ਗਾ ਰਹੇ ਆ ਬਬਰਜੀਤ ਸਿੰਘ ਜਿਹੜੀਆਂ ਵਾਲੇ ਬਰਾਤ ਦੇ ਵਿੱਚ ਪਹੁੰਚੇ ਨੇ ਦੇਖ ਅੱਜ ਜਿਮਾਦੀ ਵਾਲੇ ਅੱਜ ਜਿਮਾਦੀ ਵਾਲੇ ਜੋਹਰ ਮਾਦੀ ਯੋਗੀ ਨਦੀਆ ਦੇਖ ਸਕਦੇ ਹੋ ਦੋਸਤੋ ਸੁੱਚਾ ਸਿੰਘ ਸਮਾਹ ਦੇ ਪਿੰਡ ਤੋਂ ਬਰਾਤ ਚੱਲੀ ਅੱਜ ਉਹੀ ਰੀਤੀ ਰਿਵਾਜ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਜਿਹੜੀ ਬਰਾਤ ਦੇਖ ਸਕਦੇ ਹੋ ਤਸਵੀਰਾਂ ਜੀ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਬਰਾਤ ਜਾ ਰਹੀ ਹੈ ਪਾਲ ਸਮਾਉਦੀ ਸੁੱਚਾ ਸੰਗ ਸਮਾਹ ਦੇ ਨਗਰ ਦੇ ਵਿੱਚ ਖੜਿਆਗੇ ਦੇਖ ਸਕਦੇ ਹੋ ਤਸਵੀਰਾਂ ਜੀ ਪੁਰਾਣੇ ਰੀਤੀ ਰਿਵਾਜ ਜਦੋਂ ਸਾਡੇ ਬਜ਼ੁਰਗ ਪਹਿਲਾਂ ਜਾਂਦੇ ਹੁੰਦੇ ਸੀ ਬਰਾਤਾਂ 'ਚ ਉਹੀ ਰੀਤੀ ਰਿਵਾਜਾਂ ਦੇ ਨਾਲ ਬਰਾਤ ਹੈ ਜਿਹੜੀ ਜਾ ਰਹੀ ਹੈ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਸੀਗੇ ਦੇਖ ਸਕਦੇ ਹੋ ਇਹ ਰੰਗ ਬੰਨੇ ਪੈਨੇ ਰੰਗ ਦੇਖ ਸਕਦੇ ਹੋ ਤਸਵੀਰਾਂ ਜਿਸ ਤਰ੍ਹਾਂ ਪਹਿਲਾਂ ਆਪਾਂ ਦੇਖਦੇ ਸੀ 30 40 ਸਾਲ ਪਹਿਲਾਂ ਦਾ ਸਿਸਟਮ ਪਿੰਡ ਸਮਾਸ ਉੱਚਾ ਸਿੰਘ ਸੂਰਮੇ ਦੇ ਪਿੰਡ ਤੋਂ ਫਰਾਤ ਚੜ੍ਹ ਰਹੀ ਹੈ ਅੱਜ

ਹੋੜ ਕੇ ਕਿੱਟਾ ਪਿਆ ਬਥੇਰਾ ਚੱਡੇ ਸੱਤ ਹੋਣਗੇ ਕਿੱਟਾ ਪਿਆ ਬਥੇਰਾ ਚੱਕੇ ਸੱਤਾਂ ਵਿੱਚ ਹੋਣਗੇ ਆਜਾ ਮੰਗੂ ਚੜ ਰਹੀ ਹੈ ਦੇਖ ਸਕਦੇ ਹੋ ਜ ਸਾਹਮਣੇ ਇਹ ਜੀ ਪਾਲ ਸਿੰਘ ਸਮਾ ਪਾਲ ਸਿੰਘ ਸਮਾ ਦੀ ਬਰਾਤ ਹੈ ਜਿਹੜੀ ਅੱਜ ਦੇਖ ਸਕਦੇ ਹੋ ਹਾਂਥੀ ਦੇ ਉੱਤੇ ਬਰਾਤ ਹੈ ਜਿਹੜੀ ਚੜ ਰਹੀ ਹੈ ਹਾਂਥੀ ਦੇ ਉੱਤੇ ਬਰਾਤ ਹੈ ਜਿਹੜੀ ਜੜੀਆ ਵਾਂਗਰ ਘੋੜਿਆਂ ਵਾਲੇ ਅੱਗੇ ਉੱਠਾਂ ਵਾਲੇ ਵੀ ਆਉਣਗੇ ਦਿਖਾਉਣੇ ਆ ਤੁਹਾਨੂੰ ਉੱਠਾਂ ਦੇ ਉੱਤੇ ਬਰਾਤ ਹੈ ਜਿਹੜੀ ਅੱਜ ਜਾ ਰਹੀ ਹੈ ਘੋੜਿਆਂ ਦੇ ਉੱਤੇ ਬਰਾਤ ਹੈ ਹਾਂਥੀ ਦੇ ਉੱਤੇ ਬਰਾਤ ਦੇਖ ਸਕਦੇ ਹੋ ਅੱਜ ਪਿੰਡ ਸਮਾ ਤੋਂ ਸੁੱਚਾ ਸਿੰਘ ਸਮਾ ਦੇ ਪਿੰਡ ਦੇ ਉੱਤੋਂ ਅੱਜ ਦੇਖ ਸਕਦੇ ਹੋ ਵੀ ਬਰਾਤ ਹੈ ਜਿਹੜੀ ਇਹ ਤੇ ਮੇਂ ਬੱਕਰੀਆਂ ਤਸਵੀਰਾਂ ਸੁੱਚਾ ਸਿੰਘ ਸੂਰਮਾ ਦੇ ਪਿੰਡ ਦੇ ਵਿੱਚੋਂ ਅੱਜ ਬਰਾਤ ਹੈ ਜਿਹੜੀ ਦੇਖ ਸਕਦੇ ਹੋ ਤਸਵੀਰਾਂ ਉੱਠਾਂ ਦੇ ਉੱਤੇ ਬਰਾਤ ਬਾਪੂ ਖੁੰਡਾ ਨਹੀਂ ਬੈਠਾਗਾ ਖੁੰਡੇ ਵਾਲਾ ਬਾਪੂ ਦੇਖ ਸਕਦੇ ਹੋ ਜੀ ਪ੍ਰਾਣੀਆਂ ਜਾਤਾਂ ਜਿਹੜੇ ਬਜ਼ੁਰਗ ਪੁਰਾਣੇ ਦੇਖਣਗੇ ਵੀ ਪ੍ਰਾਣੀਆਂ ਜਾਤਾਂ ਇਸ ਤਰ੍ਹਾਂ ਅੱਗੇ ਬਰਾਤ ਸੀ ਜਿਹੜੀ ਜਾਂਦੀ ਸੀ ਉੱਠਾਂ ਦੇ ਉੱਤੇ ਬਰਾਤਾਂ ਜਾਂਦੀਆਂ ਸੀ ਅੱਗੇ ਵੱਡੇ ਰਾਜੇ ਮਹਾਰਾਜਿਆਂ ਦੇ ਮੰਗੂ ਅੱਜ ਪਿੰਡ ਸਮਾਹ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ। ਜਿਹੜਾ ਉਹਦੇ ਹੁਕਮ ਆ ਤੇ ਅਸੀਂ ਬਰਾਤੀ ਜਾਂਦੇ ਦੇਖਣੇ ਤੇ ਤੁਹਾਡੇ ਭਰਾ ਦੀ ਹੈ? ਹਾਂਜੀ ਹਾਂ। ਠੀਕ ਹੈ ਪੂਰਾ ਨੌਕੀਆ ਲਾੜੇ ਦਾ। ਪਾਲ ਸਿੰਘ ਸਮਾਹਵਾ ਪਰ ਪਾਲੀ ਦੇ ਪਾਲੀ ਤੋਂ ਪਾਲ ਸਿੰਘ ਸਮਾਹਵਾ। ਪਾਲ ਸਿੰਘ ਸਮਾਹੋ। ਤੇ ਵੈਸੇ ਕੀ ਕੰਮ ਕਰਦਾ ਬਾਈ? ਹਾਂ ਬਾਈ। ਪੰਗੜੇ ਹੀ ਕਰਦਾ। ਅੱਛਾ ਪੰਗੜੇ ਦਾ ਹੈ। ਪੰਗੜੇ ਦਾ। ਪ੍ਰਿੰਸੀਪਲ ਨੇ ਪ੍ਰਿੰਸੀਪਲ ਨੇ ਭੰਗੜੇ ਦੇ ਪਾਲ ਸਿੰਘ ਸਮਾਉ ਅੱਜ ਉਹਨਾਂ ਦੀ ਬਰਾਤ ਹੈ ਬੋਲੀਆਂ ਦਾ ਬਾਦਸ਼ਾਹ ਜੀ ਬੋਲੀਆਂ ਦਾ ਬਾਦਸ਼ਾਹ ਦੇਖ ਸਕਦੇ ਹੋ ਜੀ ਬੋਲੀਆਂ ਦਾ ਬਾਦਸ਼ਾਹ ਭੰਗੜੇ ਦਾ ਬਾਦਸ਼ਾਹ ਪਾਲ ਸਿੰਘ ਸਮਾਉ ਅੱਜ ਉਹਨਾਂ ਦੀ ਬਰਾਤ ਦੇਖ ਸਕਦੇ ਹੋ ਜੀ ਦੇਖ ਸਕਦੇ ਹੋ ਤਸਵੀਰਾਂ ਜੀ ਰੰਗੇ ਬੰਨਿਆ ਪਿਆ ਰਾਜੇ ਮਹਾਰਾਜਾਂ ਨੂੰ maat ਪਾਉਂਦਾ ਅੱਜ ਜਿਹੜਾ ਆਹ ਦੇਖ ਸਕਦੇ ਹੋ ਜੀ ਦੇਖ ਸਕਦੇ ਹੋ ਜੀ ਤਸਵੀਰਾਂ ਇਸ ਤਰ੍ਹਾਂ ਵੱਖਰੀ ਬਰਾਤ ਜੇ ਕਹਿ ਸਕਦੇ ਆ ਵੀ ਪੰਜਾਬ ਕੀ ਹਿੰਦੁਸਤਾਨ ਤੋਂ ਸਭ ਤੋਂ ਵੱਖਰੀ ਬਰਾਤ ਅੱਜ ਸਮਾਹ ਪਿੰਡ ਦੇ ਵਿੱਚੋਂ ਸੁੱਚਾ ਸਿੰਘ ਸੂਰਮੇ ਦੇ ਪਿੰਡ ਤੋਂ ਚੜਨ ਚੜ ਰਹੀ ਹੈਗੀ ਬਰਾਤ ਚੜੀ ਹੈਗੀ ਅੱਜ ਵੱਖਰੀ ਦੇਖ ਸਕਦੇ ਹੋ ਜੀ ਤਸਵੀਰਾਂ ਹਾਂਜੀ ਕਿਵੇਂ ਲੱਗ ਰਿਹਾ ਹੈ ਠੀਕ ਹੈ ਠੀਕ ਹੈ ਧੰਨਵਾਦ ਆ ਕਿਵੇਂ ਆਏ ਦੇਖ ਸਕਦੇ ਹੋ ਜੀ ਹਿੰਦੁਸਤਾਨ ਪੈਗਣਾ ਪੂਰੀ ਦੁਨੀਆ ਚੋਂ ਵੱਖਰੀ ਬਰਾਤ ਅੱਜ ਜਿਹੜੀ ਸਮਾ ਪਿੰਡ ਵਿੱਚੋਂ ਚੜੀ ਹੈਗੀ ਦੇਖ ਸਕਦੇ ਹੋ ਤਸਵੀਰਾਂ ਜੀ ਪੁਰਾਣੇ ਗੱਡੇ ਉੱਠ ਹੁਣ ਕਿੱਧਰ ਦੀ ਲੰਘਾਂਗੇ ਅੱਗੇ ਸੂਏ ਦੀ ਪੱਟੜੀ ਨਹਿਰ ਨਹਿਰ ਸਾਰਾ ਪਿੰਡ ਕੀ ਜੇ ਕਹਿੰਦੀ ਹੈ ਵੀ ਆਏ ਲੱਗਦਾ ਵੀ ਪੂਰਾ ਇਲਾਕਾ ਹੀ ਅੱਜ ਬਰਾਤ ਚੜ੍ਹਿਆਗਾ ਪਾਲ ਸਿੰਘ ਸਮਾਦੀ ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜਾਰ ਸਿੰਘ ਢਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਸਕਦੇ ਜੀ ਪਾਲ ਸਿੰਘ ਸਮਾ ਥਾਂਸੀ ਦੇ ਉੱਪਰ ਡੇਢ ਮਹੀਨਾ ਹੋ ਗਿਆ ਕਹਿੰਦੇ ਵੀ ਕੜਾਈ ਚੜੀ ਨੂੰ ਲਗਭਗ 2 ਤੋਂ 2.5 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜੀ ਬਰਾਤ ਆ ਰਹੀ ਹੈ ਕੀ ਕੀ ਹੈ 2.5 ਕਰੋੜ ਚ ਪੂਰੀ ਵੀਡੀਓ ਦੇਖੋ ਐਂਡ ਤੱਕ ਤੁਸੀਂ ਪੈਦਲੇ ਬਰਾਤ ਪੈਲਸਵਾਲ ਨੂੰ ਕਈ ਕਿਲੋਮੀਟਰ ਦਾ ਚਾਲਾ ਪਾ ਕੇ ਜਾ ਰਹੀ ਹੈਗੀ ਇਹੀ ਜੀ ਬਰਾਤ ਤਾਂ ਸੀ ਤਾਂ ਦੇਖੀ ਨਹੀਂ ਪਹਿਲਾਂ ਬਜ਼ੁਰਗਾਂ ਨੇ ਕੋਈ ਰਾਜੇ ਮਹਾਰਾਜਿਆਂ ਦੀ ਦੇਖੀ ਹੋਊਗੀ ਬੱਕਰੀ ਗੱਲ ਐ ਰਾਜੇ ਮਹਾਰਾਜਿਆਂ ਨੂੰ ਵੀ ਮਾਤ ਪਾਤਾ ਪਾਈ ਨੇ ਬੰਨੀ ਜਾਣ ਜਾ ਰਹੀ ਹੈ ਵੀਡੀਓ ਫਿਲਮਾਂ ਨੂੰ ਵੀ ਮਾਤ ਪਾਉ ਇਹ ਜੀ ਬਰਾਤ ਹੈਗੀ ਤੁਸੀਂ ਤਸਵੀਰਾਂ ਦੇਖ ਲਓ ਬੌਕਸਰ ਲੱਗੇ ਹੋਏ ਨੇ ਸੈਂਕੜੇ ਬੌਕਸਰ ਨੇ ਬਰਾਤ ਦੇ ਵਿੱਚ ਨਾਲੇ ਕੋਈ ਵੱਡੇ ਤਖੜੇ ਕੋਈ ਵੱਡੇ ਉਸ ਦੀ ਨਹੀਂ ਹੈਗੀ ਵੀ ਦਾ ਪੁਰ ਸ਼ੁਰੂਆਤ ਹੋਗੀ ਬੜਤਾਂ ਦੀ ਜੋੜੀ ਤੋਂ ਬੜਤਾਂ ਦੀ ਜੋੜੀ ਕੱਡੇ ਦੇ ਵਿੱਚ ਬਰਾਤ ਜਾ ਰਹੀ ਹੈ ਜਿਵੇਂ ਅੱਗੇ ਜਾਂਦੇ ਸੀ ਜਿਵੇਂ ਅਪ ਕਹਿ ਜਾਂਦੇ ਆ ਰਾਜੇ ਮਹਾਰਾਜਾ ਮੰਗੂ ਆ ਇਹ ਗਰੀਬ ਘਰ ਤੋਂ ਉੱਠ ਕੇ ਬਾਈ ਨੇ ਦੇਖ ਸਕਦੇ ਹੋ ਵੀ ਕਿੰਨੀ ਵੱਡੀ ਮਾਤ ਪਾਤੀ ਰਾਜੇ ਮਹਾਰਾਜਾ ਨੂੰ ਪਾਲ ਸਮਾਓ ਤੁਸੀਂ ਸੁਣਿਆ ਹੋਊਗਾ ਪਾਲ ਸਮਾਉ ਦੀ ਬਰਾਤ ਹੈ ਇਹ ਦੇਖ ਸਕਦੇ ਹੋ ਜੀ ਸ਼ੁਰੂਆਤ ਹੋ ਗਈ ਬੋਤਿਆਂ ਤੋਂ ਉਠਾਂ ਤੋਂ ਦੇਖ ਸਕਦੇ ਹੋ ਜੀ ਹਾਂਥੀ ਦੇ ਉੱਤੇ ਬਰਾਤ ਲੈ ਕੇ ਭਾਈ ਚੱਲੇਗਾ ਪੈਲਸਵਾਲ ਨੂੰ ਪੈਲਸਵਾਲ ਨੂੰ ਘਰੋਂ ਹਾਂਥੀ ਦੇ ਉੱਤੇ ਘੋੜਿਆਂ ਤੇ ਉਠਾਂ ਤੇ ਨਵੀਂ ਪੀੜ੍ਹੀ ਨੇ ਤਾਂ ਸ਼ਾਇਦ ਦੇਖੀ ਨਹੀਂ ਕਦੇ ਅਸੀਂ ਦੇਖਿਆ ਸੀ ਵੀ ਨਹੀਂ ਪਹਿਲੀ ਵਾਰੀ ਦੇਖ ਰਹੇ ਹਾਂ ਬਰਾਤ ਜਿਹੜੀ ਇਹ ਪਿੱਖੀ ਦੇ ਲੋਕ ਸਾਰੇ ਸੜਕਾਂ ਤੇ ਆ ਗਏ ਅੱਜ ਦੇਖ ਸਕਦੇ ਹੋ ਬਰਾਤ ਦੇਖਣ ਲਗਦਾ ਜੀ ਹਾਂਥੀ ਦੇ ਉੱਤੇ ਬਰਾਤ ਹੈ ਜਿਹੜੀ ਜਿਵੇਂ ਰੀਪਨ ਕੱਟਦੇ ਹੁੰਦੇ ਨੇ ਆਪਾਂ ਕਹਿੰਦੇ ਵੀ ਹਾਂਥੀ ਤੇ ਵੇਖ ਕੇ ਰੀਪਨ ਕੱਟੂਗਾ ਧਰਤੀ ਦੇ ਉੱਪਰ ਬਰਾਤ ਹੈ ਜਿਹੜੀ ਬੋਤਿਆਂ ਦੇ ਉੱਤੇ ਬਰਾਤ ਉੱਖਾਂ ਦੇ ਉੱਤੇ ਘੋੜਿਆਂ ਤੇ ਬਰਾਤ ਪੈਲਸ ਤੱਕ ਪਹੁੰਚੀ ਹੈ ਇੱਕ ਮਿੰਟ